ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਕੀ ਹਾਲ ਚਾਲ ਨੇ ਸਭ ਦੇ? ਲਓ ਜੀ, ਮਸ਼ੀਨ ਚਲਾਤੀ ਅੱਜ ਆਪਾਂ ਤੇ ਮੌਸਮ ਹੋ ਗਿਆ ਪੂਰਾ ਸਾਫ਼ ਤੇ ਮੈਂ ਕਹਿੰਦਾ ਗਰਮੀ ਇੰਨੀ ਕਹਿੰਦਾ ਅੱਜ ਵੀ ਰਹੇ ਰੱਬ ਦਾ ਨਾਂ। ਤੇ ਗੜੇ ਜੇ ਪੈ ਕੇ ਹਟੇ ਨੇ ਇੱਥੋਂ ਤੀਹ ਕਿਲੋਮੀਟਰ ਦੂਰ। ਕੱਲ ਪਰਸੋਂ ਪਰਸੋਂ ਗੜੇ ਪਏ ਤੇ ਕੱਲ ਤੇ ਪਰਸੋਂ ਮਹਾ ਪੂਰੀ ਠੰਡ ਤੀ ਐਨ ਜਮਾਂ। ਦਿਨੇ ਵੀ ਵਧੀਆ ਐਨ ਠੰਡੀ ਹਵਾ ਜੀ ਲੱਗਦੀ ਹੁੰਦੀ ਸੀ ਤੇ ਅੱਜ ਇੱਕਦਮ ਇੰਨੀ ਗਰਮੀ, ਰੱਬ ਨੇ ਨਾ ਉਹ ਕਰਤਾ। ਲੋ ਆਹ ਮਸ਼ੀਨ ਉਰੇ ਲਾਤੀ ਆਪਾਂ ਤੇ ਵੱਢਣਾ ਸਾਰਾ ਖੇਤ ਉਹ ਤੱਕ, ਉਹ ਘਰ ਤੋਂ ਵੀ ਪਰਲੇ ਪਾਸੇ ਹੈਗਾ, ਸਾਰਾ ਵੱਢਦੇ ਆ। ਘੋਂਸਲਾ ਘੋਂਸਲੇ ਲਵੇ ਆਏ ਆਂਗੇ ਆਪਾਂ। ਇਹ ਬਾਗਰ ਘੋਂਸਲਾ, ਆਹ ਰੋਡ ਜਾਂਦਾ ਨਵਾਂ ਬਣਿਆ ਜਿਹੜਾ ਹੁਣ ਉਹ ਜਾਣ ਨੂੰ ਇੱਧਰ ਨੂੰ ਮੂਰੇ ਮੂਰੇ ਲਾ ਦਈਏ ਨਾਲ ਇੱਕ ਗੇੜਾ ਮਸ਼ੀਨ ਦੇ। ਆ ਸਾਈਡਾਂ ਤੇ ਕੋਈ ਪੱਥਰ ਪੁੱਥਰ, ਕੋਈ ਜੜ, ਉੱਪਰੋਂ ਹੀ ਵੱਢੇ ਹੁੰਦੇ ਆ ਦਰਖਤ ਇਹਨਾਂ ਦੇ, ਪੱਟਦੇ ਪੁੱਟਦੇ ਨਹੀਂ ਹੈਗੇ ਇਹ। ਕਾ ਚੱਲਦੀ ਆ ਇੱਧਰ ਆਪਣੇ ਲਵੇ, ਏ ਐਸ ਹੈ ਕਿ ਐਮ ਐਸ ਹੈ, ਏ ਐਸ ਨੌ ਸੌ ਤੀਹ ਚੱਲਦੀ ਹੈ ਇੱਧਰ। ਵਿੱਚ ਕਚਰਾ ਬਹੁਤ ਆ ਕਣਕ ਦੇ, ਜਮੀ ਜੀ ਨਿਰੀ ਖੜੀ ਹੈ, ਉਨੀ ਕਣਕ ਆ ਉਨੀ ਜਮੀ ਆ। ਆਹ ਪਏ ਨੇ ਪੱਥਰ, ਐਂ ਦੱਸਣੇ ਪੈਂਦੇ ਨੇ ਵਿੱਚ ਹੀ। ਆਹ ਉਹ ਪੌਣ ਚੱਕੀਆਂ ਚੱਲਦੀਆਂ ਨੇ ਇੱਧਰ ਸਾਰੇ। ਇਹ ਜਿਹੜੇ ਪਿੰਡ 'ਚ ਆਪਾਂ ਆਉਂਦੇ ਆ, ਜਿੱਥੇ ਏਰੀਆ ਆਪਣਾ, ਉਹ ਬੰਦਿਆਂ ਦਾ ਨਾ ਇੱਧਰ ਇਹ ਠੇਕੇ ਤੇ ਜਿਵੇਂ ਆਪਾਂ ਕਹਿੰਦੇ ਜ਼ਮੀਨ ਲਈ ਹੈ, ਘੌਂਸਲੇ ਲਵੇ ਆ ਕੇ ਹੈਗਾ। ਉੱਥੋਂ ਆਪਾਂ ਨੂੰ ਇਹ ਪੱਚੀ ਕਿਲੋਮੀਟਰ ਵਾਂਗੂ, ਪੱਚੀ ਤੋਂ ਵੱਧ ਹੀ ਹੋਊਗਾ। ਉੱਥੇ ਵੱਢਣਾ ਹੈ ਆਪਾਂ ਉਹਨਾਂ ਦੀ। ਅਮਰੂਦ ਪਰ ਲੱਗਿਆ ਕੋਈ ਨਹੀਂ ਹੋਇਆ ਇਹਨੂੰ। ਬਾ ਪਹਿਲਾਂ ਕਿਹੜਾ ਨਹੀਂ ਦਿੱਕਤ ਹੁੰਦੀ ਹੈ, ਲਵਾ ਕੇ ਆਲੇ ਦੁਆਲੇ ਮੁੜ ਕੇ ਕੋਈ ਚੱਕਰ ਨਹੀਂ। ਉਹ ਪਤਾ ਨਹੀਂ ਕਿਹੜਾ ਪੰਜਾਬੀ ਵੀਰ ਕੋਈ ਝੰਡਾ ਲਾਈ ਵਾਪਸ ਜਾ ਰਿਹਾ ਆਇਆ। ਆਹ ਰੋਡ ਤਾਂ ਵਾਪਸੀ ਵਾਲਾ ਹੀ ਆ ਇਹ। ਉਹ ਜਾ ਰਹੀ ਆ ਮਸ਼ੀਨ। ਕੁਛ ਨਹੀਂ ਪਤਾ ਲੱਗਦਾ ਅੱਜ ਕੱਲ੍ਹ ਕਿਹੜਾ ਕਿੱਧਰ ਨੂੰ ਆਉਂਦਾ, ਕਿੱਧਰ ਨੂੰ ਜਾਂਦਾ। ਉਰੇ ਬੰਦੇ ਰਹਿੰਦੇ ਇਹਨਾਂ ਦੇ ਦੇਖਭਾਲ ਵਾਲੇ, ਦੂਰ ਕਰਕੇ ਬੰਦਿਆਂ ਨੂੰ ਘੁਮਾ ਰੱਖਿਆ ਰੱਖੇ ਹੋਏ ਇਹਨਾਂ ਦੇ।
ਇਹ ਜਿਹੇ ਪੱਥਰ ਜਿਹੇ ਨੇ ਬਰੀਕ ਬਰੀਕ ਜਿਹੇ, ਇੱਧਰਲੇ ਏਰੀਏ 'ਚ ਵੱਧ ਨੇ। ਜਿੱਧਰ ਆਪਣੀਆਂ ਮਸ਼ੀਨਾਂ ਪਹਿਲਾਂ ਚੱਲਦੀਆਂ ਨੇ ਉੱਥੇ ਥੋੜ੍ਹਾ ਜਿਹਾ ਘੱਟ ਹੈ ਨਹੀਂ ਪੱਥਰ, ਮੋਟਾ ਹੀ ਹੈ ਜੇ ਕੋਈ ਹੈਗਾ, ਉਰੇ ਬਰੀਕ ਵੱਧ ਨੇ। ਹਾਂਜੀ, ਉਹੀ ਲੋਕਵਨ ਬੀਜ ਤੇ ਇੱਕ ਟੈਂਕ ਪਾਇਆ ਹਜੇ ਟਰਾਲੀ 'ਚ ਥੋਂ ਵੱਢਿਆ ਗਿਆ। ਮੈਨੂੰ ਲੱਗਦਾ ਇਹਨਾਂ ਦਾ ਤਿੰਨ ਵਿੱਘਿਆਂ ਵਾਂਗੂ ਥੋਂ ਵੱਢਿਆ ਗਿਆ ਹੋਊ। ਦੋ ਗੇੜੇ ਸਾਰੇ ਦੇ ਆਲੇ ਦੁਆਲੇ ਆ ਗਏ ਉਹ ਤੱਕ, ਤੇ ਬਾਕੀ ਇੱਧਰ ਆਏ ਨੇ ਤਿੰਨ ਚਾਰ। ਇੱਕ ਟੈਂਕ ਭਰਿਆ ਹਜੇ। ਬਹੁਤ ਹਲਕੀ ਕਣਕ। ਲੋਕਵਨ ਤਾਂ ਬੀਜ ਜਮੀ ਫੇਲ ਹੋ ਗਿਆ ਤੇ ਗੱਲਾਂ ਕਰ ਰਹੇ ਨੇ ਲੋਕ ਵੀ ਅੱਗੇ ਤੋਂ ਕਹਿੰਦੇ ਬੰਦ ਹੀ ਕਰ ਦੇਣਾ ਬੀਜਣਾ, ਇਹ ਨਿਕਲਦਾ ਨਹੀਂ ਹੈਗਾ ਕਹਿੰਦੇ ਜਮਾਂ ਵੀ। ਚੀੜਾ ਚੂੜਾ ਬਹੁਤ ਆ, ਭੁੰਡੀ ਜਿਹੀ ਰਹੀ ਜਾਂਦੀ ਹੈ ਵਿੱਚ। ਲਓ ਜੀ, ਖੱਤਾ ਆ ਗਏ ਵੱਢ ਕੇ ਆਪਾਂ ਸਾਰਾ, ਤੇ ਆਹ ਰੋਡ ਬਣਿਆ ਹੈਗਾ ਹੁਣ ਅਗਰ ਤੋਂ ਉਜੈਨ ਨੂੰ। ਉਹ ਸਾਹਮਣੇ ਵੱਢ ਕੇ ਆਏ ਉਧਰ ਆਪਾਂ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ, ਪੰਪ ਆਉਂਦੇ ਨੇ ਚਾਰ ਪੰਜ ਆ ਜਣੀ ਬੜੇ ਰੋਡ ਦੇ ਉੱਪਰ ਆ ਜਿਹੜੇ। ਤੇ ਆਪਾਂ ਤਾਂ ਇਹ ਤੋਂ ਮੁੜਨਾ ਹੈ ਇੱਧਰ ਨੂੰ ਸੱਜੇ ਪਾਸੇ, ਤੇ ਉੱਥੇ ਮਸ਼ੀਨਾਂ ਹੀ ਮਸ਼ੀਨਾਂ ਖੜੀਆਂ ਨੇ। ਮੈਂ ਕਹਿੰਦਾ ਜਿਵੇਂ ਕੋਈ ਅਣਗਿਣਤ ਮਸ਼ੀਨ ਖੜੀ ਹੈ। ਇੰਨੀ ਮਸ਼ੀਨ ਹੋ ਗਈ ਦੇਖ ਲਓ ਤੁਸੀਂ, ਕੋਈ ਹਿਸਾਬ ਹੀ ਨਹੀਂ ਮਸ਼ੀਨਰੀ ਦਾ। ਉਹ ਆ ਗਈਆਂ ਟਰਾਲੀਆਂ ਆਪਣੀਆਂ, ਉਹ ਭਰੀਆਂ ਨੇ ਚਾਰ। ਥੋਂ ਵੱਢਤਾ ਪੱਚੀ ਛੱਬੀ ਵਿੱਘੇ, ਤੇ ਟਰਾਲੀਆਂ ਚਾਰ ਕੁ ਮਸਾਂ ਭਰੀਆਂ ਨੇ, ਇੰਨੀ ਹੌਲੀ ਕਣਕ। ਲਓ ਜੀ, ਆ ਗਏ ਪਹਾੜੀ ਜੀ ਹੈ ਥੋੜੀ ਜੀ, ਪਹਾੜੀ ਤਾਂ ਨਹੀਂ ਹੈ ਕਹਿ ਸਕਦੇ, ਜਾਣੀ ਊਂ ਪਿੰਡ ਨਾਲੋਂ ਉੱਚੀ ਜਗ੍ਹਾ। ਤੇ ਆਹ ਬਣਿਆ ਹੋਇਆ ਇੱਥੇ ਆਹ ਟਰਬਾਈਨ ਜਿਹੇ ਲੱਗੇ ਹੋਏ ਨੇ, ਬਿਜਲੀ ਵਾਲਾ ਸਿਸਟਮ, ਇਹਨਾਂ ਤੋਂ ਬਣਦੀ ਹੈ ਬਿਜਲੀ ਉਰੇ। ਆਹ ਗ੍ਰਿਡ ਹੈਗਾ। ਇਹ ਹੈਗਾ ਉਜੈਨ ਤੋਂ ਪੱਚੀ ਛੱਬੀ ਕਿਲੋਮੀਟਰ ਇੱਧਰ ਆ ਆਪਾਂ, ਇੱਧਰ ਉਜੈਨ ਰਹਿ ਗਿਆ ਇੱਧਰਲੇ ਪਾਸੇ ਨੂੰ। ਆ ਇੱਧਰ ਸਾਰੇ ਆਹੀ ਲੱਗੇ ਹੋਏ ਨੇ। ਬਹੁਤ ਉੱਚਾ ਜਗਾੜ ਆ ਇਹ। ਆ ਜਮਾ ਕੋਲ ਦੀ ਲੰਘਣਾ ਆਪਾਂ ਅੱਗੇ, ਆਹ ਰੋਡ ਇੱਥੇ ਜਾਊਗਾ ਅੱਗੇ। ਇਹ ਦੇਖੋ ਤੁਸੀਂ ਆ ਕਿੰਨੀ ਰੋਡ ਆ ਇਹ, ਉੱਚੀਆਂ ਨੀਵੀਆਂ ਜਿਹੀਆਂ ਜ਼ਮੀਨਾਂ ਨੇ, ਇੱਥੇ ਵੀ ਆਹ ਲੋਕ ਖੇਤੀ ਕਰਦੇ ਨੇ।
ਤੇ ਮਸ਼ੀਨਾਂ ਵੀ ਚੱਲਦੀਆਂ ਨੇ ਇੱਥੇ। ਪੱਥਰ ਵੱਧ ਆ ਉਰੇ ਸਾਰੇ। ਆਹ ਦੀ ਜਮਾਂ ਕੋਲ ਆਪਣੇ। ਬਹੁਤ ਜ਼ਿਆਦਾ ਗਿਆ ਉਹ ਚੱਲਦੇ ਨੇ ਸਾਹਮਣੇ ਇੱਧਰ। ਆਹ ਇੱਕ ਖੜਾ ਹੀ ਆ ਪਤੰਦਰ। ਜਿੱਧਰ ਨੂੰ ਹਵਾ ਚੱਲਦੀ ਆ, ਉੱਪਰੋਂ ਆਪੇ ਘੁਮਾ ਲੈਂਦੇ ਨੇ ਸਿਰ ਜਾਂ ਉੱਧਰ ਨੂੰ ਹੀ ਇਹ। ਆਹ ਤਾਂ ਕੋਈ ਬਾਹਲੇ ਕਾਹਲੇ ਨੇ ਵਾਹੀ ਵੀ ਪਈ ਆ ਜ਼ਮੀਨ, ਆ ਛੱਡਤੀ ਵਾਹ ਕੇ। ਆਹ ਇੱਧਰ ਦੇਖੋ, ਆਹ ਸਾਰੀ ਉੱਪਰ ਹੀ ਕਣਕ ਹੈ, ਜਿਵੇਂ ਵੀ ਢਲਾਣ ਜੀ ਹੈ, ਉਹ ਆਪਣੇ ਢਲਾਣ ਦੇ ਵਿੱਚ ਹੀ ਕਰਦੇ ਨੇ ਖੇਤੀ ਆ ਇਹ। ਸਾਹਮਣੇ ਇੱਧਰ ਵੀ। ਆਹ ਤਾਂ ਲਾਗੇ ਹੁਣ ਤੋਂ ਹੀ ਸੋਇਆਬੀਨ ਬੀਜਣ, ਪਲਾਉ ਕਰਤੀ।